ਅੱਜ ਸਵੇਰੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਦਰ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ, ਜਿਸ ਤੋਂ ਬਾਅਦ ਇਹ ਤਸਦੀਕ ਹੋਇਆ ਕਿ ਵਰਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ, ਜਿਹੜੇ 40 ਕੁ ਸਾਲ ਜਿਨ੍ਹਾਂ ਦੀ ਉਮਰ ਸੀ, ਉਹਨਾਂ ਨੂੰ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ ਇੱਕ ਫਾਇਰ ਕੀਤਾ, ਜਿਹੜਾ ਉਹਨਾਂ ਦੀ ਗਰਦਨ 'ਚ ਲੱਗਿਆ ਔਰ ਅਨਫੋਰਚੂਨੇਟਲੀ ਉਹਨਾਂ ਦੀ ਮੌਤ ਹੋਈ ਹਸਪੀਟਲ ਜਾ ਕੇ। ਇਹਦੇ 'ਚ ਜਿਹੜਾ ਬੈਕਗਰਾਉਂਡ ਹੈ, ਮੋਟਿਵ ਇਹ ਸਾਹਮਣੇ ਆਇਆ ਕਿ ਜਿਹੜਾ ਇੱਕ ਮਰਨ ਵਾਲੇ ਆ ਵਰਿੰਦਰ ਸਿੰਘ ਹੋਣੀ, ਇਹਨਾਂ ਦੀ ਇੱਕ ਰਿਲੇਟਿਵ ਹੈ ਅਰਸ਼ਪ੍ਰੀਤ ਕੌਰ, ਉਹ ਜਿਹੜੀ ਅਰਸ਼ਦੀਪ ਕੌਰ, ਉਹ ਮੈਰਿਡ ਸੀ ਨਿਸ਼ਾਨ ਸਿੰਘ ਨੂੰ, ਜੋ ਕੋਈ ਡੇਰਾ ਬਾਬਾ ਨਾਨਕ ਏਰੀਆ ਦਾ ਰਹਿਣ ਵਾਲਾ ਹੈ। ਉਹਨਾਂ ਦਾ ਮੈਰਿਟਲ ਡਿਸਪਿਊਟ ਸੀਗਾ ਔਰ ਆਪਸ 'ਚ ਕਾਫੀ ਕੁੜੱਤਣ ਪੈਦਾ ਹੋਈ ਸੀ ਤੇ ਉਸ ਤੋਂ ਬਾਅਦ ਜਿਹੜੀ ਅਰਸ਼ਦੀਪ ਕੌਰ ਹੈ, ਇਹਨੂੰ ਆਪਣੇ ਪੇਕੇ ਇੱਥੇ ਲੈ ਆਏ ਸੀ ਅੰਮ੍ਰਿਤਸਰ ਤੇ ਇੱਕ ਬੇਟਾ ਵੀ ਸੀਗਾ, ਜਿਹਦੀ ਕਸਟਡੀ ਨੂੰ ਲੈ ਕੇ ਅਕਸਰ ਇਹਨਾਂ ਦਾ ਵਿਵਾਦ ਚੱਲਦਾ ਰਹਿੰਦਾ ਸੀ। ਪਹਿਲਾਂ ਵੀ ਇੱਕ ਲੜਾਈ ਝਗੜਾ ਹੋਇਆ, ਉਦੋਂ 11/7 ਨੂੰ ਇਹਨਾਂ ਦੇ ਇਸ ਤਰ੍ਹਾਂ ਦਾ ਪਹਿਲਾਂ ਵੀ ਲੜਾਈ ਹੋਈ। ਉਸ ਤੋਂ ਬਾਅਦ ਕਾਫੀ ਪੰਚਾਇਤੀ ਤੌਰ ਤੇ ਮੀਡੀਏਟਰਸ ਵਿੱਚ ਪੈ ਗਏ ਤੇ ਸਾਰਾ ਫੈਸਲਾ ਹੋ ਗਿਆ ਤੇ ਚੀਜ਼ਾਂ ਸੈਟਲ ਹੋ ਗਈਆਂ, ਪਰ ਬੱਚੇ ਦੀ ਕਸਟਡੀ ਨੂੰ ਲੈ ਕੇ ਜਿਹੜਾ ਨਿਸ਼ਾਨ ਸਿੰਘ ਹੈ, ਇਹ ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਥ੍ਰੈਟ ਵੀ ਕਰਦਾ ਸੀ ਤੇ ਨਿਸ਼ਾਨ ਸਿੰਘ ਦੀ ਸਿਸਟਰ ਵੀ ਜਿਹੜੀ ਦੱਸਣ ਮੁਤਾਬਕ ਇਹਨਾਂ ਦੇ, ਉਹ ਵੀ ਥ੍ਰੈਟ ਕਰਨ 'ਚ ਸ਼ਾਮਲ ਸੀਗੀ ਔਰ ਉਹਨਾਂ ਨੂੰ ਜਿਹੜਾ ਇਹ ਇਸ ਤਰ੍ਹਾਂ ਦੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਸੀ। ਸੋ ਇਹਦੇ 'ਚ ਜਿਹੜੇ FIR ਦੇ ਮੁਤਾਬਕ ਨਿਸ਼ਾਨ ਸਿੰਘ ਸਨ of Davinder Singh, Chakkanwali, PS Dera Baba Nanak, Gurlal Singh son of Sukhdev Singh, Chamba, district Tarn Taran, Paramjit Kaur wife of Gurlal Singh, ਜੋ ਕਿ ਨਿਸ਼ਾਨ ਸਿੰਘ ਦੀ ਸਿਸਟਰ ਹੈ ਤੇ ਭਣੋਈਆ ਹੈ ਗੁਰਲਾਲ ਸਿੰਘ, ਦਵਿੰਦਰ ਸਿੰਘ ਸਨ of Karnail Singh, Chakkanwali, PS Dera Baba Nanak ਤੇ ਮਨਜੀਤ ਕੌਰ, ਇਹ ਵਾਈਫ ਆਫ ਦਵਿੰਦਰ, ਜਿਹੜੀ ਚੱਕਾਂ ਵਾਲੀ, PS Dera Baba Nanak ਦੇ ਨੇ। ਇਸ ਤੋਂ ਇਲਾਵਾ ਦੋ ਬੰਦੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਵੀ ਸਸਪੈਕਟਸ ਦੇ ਨਾਮ ਸਾਹਮਣੇ ਆ ਗਏ ਨੇ। ਸੋ ਇਹਦੇ ਵਿੱਚੋਂ ਬੜੀ ਇਮੀਡੀਏਟ ਅਸੀਂ ਕਾਰਵਾਈ ਕੀਤੀ, ਉਦੋਂ ਹੀ ਟੀਮਾਂ ਬਣਾਈਆਂ ਗਈਆਂ ਤੇ ਗੁਰਲਾਲ ਤੇ ਉਹਦੀ ਜਿਹੜੀ ਵਾਈਫ ਹੈ ਪਰਮਜੀਤ ਕੌਰ, ਇਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮੁਕੱਦਮੇ 'ਚ ਪੁੱਛਗਿੱਛ ਜਾਰੀ ਹੈ। ਜਿਹੜੇ ਦੋ ਜਿਨ੍ਹਾਂ ਨੇ ਮਰਡਰ ਨੂੰ ਅਕਿਊਜ਼, ਜਿਨ੍ਹਾਂ ਨੇ ਮਰਡਰ ਨੂੰ ਅੰਜਾਮ ਦਿੱਤਾ ਹੈ, ਉਹ ਵੀ ਉੱਥੇ ਸਾਡੀ ਪਾਰਟੀ ਗਈ ਹੋਈ ਹੈ। ਸਾਨੂੰ ਕਾਫੀ ਕਲੀਅਰ ਹੈ ਇਸ ਗੱਲ ਬਾਰੇ ਔਰ ਪੂਰਾ ਡਾਊਟ ਹੈ ਕਿ ਡੇਰਾ ਬਾਬਾ ਨਾਨਕ ਏਰੀਏ ਦੇ ਸਸਪੈਕਟ ਨੇ ਉਹ। ਉੱਥੇ ਸਾਡਾ CIA ਦੀ ਪਾਰਟੀ ਆਲਰੇਡੀ ਸਟੇਸ਼ਨਡ ਹੈ ਔਰ ਸਾਨੂੰ ਉਮੀਦ ਹੈ ਕਿ ਜਲਦੀ ਉਹ ਸਾਡੇ ਕਾਬੂ ਆ ਜਾਣਗੇ। ਤੋ ਇਹ